ਯਾਰ ਜੇ ਤਾਂ ਇਹਦੇ ਕਰਮਾਂ 'ਚ ਹੋਇਆ ਤਾਂ ਇਹ ਪੜ੍ਹ ਲੂ, ਲਿਖਿਆ ਤਾਂ ਉਹਨੇ ਪ੍ਰਮਾਤਮਾ ਨੇ ਵੀ ਇਹਨੇ ਕੀ ਬਣਨਾ, ਆਪਾਂ ਆਪਦੀ ਮਰਜ਼ੀ ਨਾਲ ਤਾਂ ਕੁਝ ਨਹੀਂ ਬਣਾ ਸਕਦੇ। ਮੈਨੂੰ ਮਤਲਬ ਕਿ ਫਿਲਮਾਂ 'ਚ ਪਾਉਣ ਨੂੰ ਮੈਨੂੰ ਹਰ ਬੰਦੇ ਨੇ ਜ਼ੋਰ ਲਾਇਆ, ਆਹ ਕੀ ਆ ਕਰਦੇ ਹੁੰਦੇ ਆ, ਜਿਹੜੀ ਮਾਡਲਿੰਗ ਕਰਦੇ ਹੁੰਦੇ ਆ, ਮੈਂ ਬੜਾ ਸਲਿਮ ਹੁੰਦਾ ਸੀ ਉਦੋਂ। ਉਹਦੇ ਬਾਰੇ ਚੰਡੀਗੜ੍ਹ ਬੰਦੇ ਆਏ ਮੇਰੇ ਕੋਲੇ, ਮੈਂ ਕਿਹਾ ਨਾ ਨਾ, ਉਦੋਂ ਲੋਕ ਕਹਿੰਦੇ ਹੁੰਦੇ ਕੰਜਰਖਾਨਾ ਹਨਾ ਟੀਵੀ ਵਾਲੇ ਨੂੰ, ਉਦੋਂ ਬੁੜੇ ਆਉਣ ਨਹੀਂ ਦਿੰਦੇ ਸੀ, ਮੇਰੇ ਮਗਰ ਮਗਰ ਫਿਰਦੇ ਹੁੰਦੇ ਸੀ। ਉਹ ਕੁਦਰਤ ਮਹਾਰਾਜ ਦੀ, ਚਲੋ ਮੇਰਾ ਬੇਟਾ ਸ਼ਾਰਟ ਮੂਵੀਆਂ 'ਚ ਜਾਣ ਲੱਗ ਗਿਆ, ਗੁਰਚੇਤ ਹੁਣਾਂ ਨਾਲ, ਭਾਨੇ ਹੁਣਾਂ ਨਾਲ, ਜੀਤ ਪੈਂਚਰਾਂ ਵਾਲੇ ਨਾਲ, ਫਿਰ ਸਿੱਧੂ ਮੂਸੇ ਵਾਲਾ ਲੈ ਗਿਆ ਆਪਦੇ ਗਾਣੇ 'ਚ ਇਹਨੂੰ, ਡਾਕਟਰ ਡਾਕਟਰ ਗਾਣੇ 'ਚ ਵੀ ਇਹੀ ਹੈ ਮੇਰੇ ਵਾਲਾ ਬੇਟਾ। ਤੇ ਮੈਂ ਇਹਨੂੰ ਹੱਸਦਾ ਸੀ, ਫਿਰ ਇਹਨੇ ਬਿੱਲਾ ਭਾਜੀ ਲੈ ਗਿਆ ਬਾਪੂ ਗਾਣੇ 'ਚ, ਫਿਰ ਵੀ ਉਹਦਾ ਫੋਨ ਆਇਆ ਬਿੱਲੇ ਭਾਜੀ ਦਾ, ਉਹ ਕਹਿੰਦਾ ਵੀ ਇਸ਼ੂ ਗਾਣਾ ਕਰਨਾ ਆਪਾਂ ਕਰੇਂਗਾ ਪੁੱਤ? ਇਹ ਕਹਿੰਦਾ ਵੀ ਨਹੀਂ, ਉਦੋਂ ਸਿੱਧੂ ਦਾ ਕਤਲ ਹੋ ਗਿਆ ਸੀ। ਇਹ ਕਹਿੰਦਾ ਵੀ ਨਹੀਂ ਅੰਕਲ ਮੈਂ ਨਹੀਂ। ਇਹਨੂੰ ਮੈਂ ਕਿਹਾ ਯਾਰ ਤੈਨੂੰ ਚਲਾਉਂਦੇ ਚਲਾਉਂਦੇ ਨੇ ਮੈਂ ਚੱਲ ਜਾਣਾ ਬੁੜਾ ਹੋਏ ਨੇ, ਤੇ ਗੱਲ ਉਹੀ ਹੋਈ, ਮੇਰਾ ਚੈਨਲ ਚੱਲ ਗਿਆ। ਇਹਨੂੰ ਮੈਂ ਕਿਹਾ ਦੇਖਿਆ ਤੈਨੂੰ ਮੈਂ ਕਿਹਾ ਸੀ ਨਾ ਪੁੱਤ ਤੂੰ ਨਹੀਂ ਚੱਲਣਾ ਮੈਂ ਚੱਲ ਜਾਣਾ। ਇਹ ਕਿਸਮਤ ਆਪੇ ਹੀ ਲੈ ਜਾਂਦੀ ਬੰਦੇ ਨੂੰ, ਆਪੇ ਹੀ ਉਹੋ ਜਿਹਾ ਭਲਾ ਬਣ ਜਾਂਦਾ।